ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਹੀ ਵਧੀਆ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਕਹਾਣੀ ਪੰਜਾਬੀ ਦੀ ਇੱਕ ਪ੍ਰਸਿੱਧ ਅਖਾਣ "ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ", ਉਸ ਦੇ ਨਾਲ ਸੰਬੰਧ ਰੱਖਦੀ ਹੈ। ਪਿੰਡ ਵਿੱਚ ਬੜੀ ਹੀ ਜ਼ੋਰਦਾਰ ਤਿਆਰੀਆਂ ਚੱਲ ਰਹੀਆਂ ਸਨ, ਕਿਉਂਕਿ ਇਹ ਸਾਲਾਨਾ ਮੁਕਾਬਲਾ ਹੋ ਰਿਹਾ ਸੀ। ਪਿੰਡ ਵਿੱਚ ਹਰ ਸਾਲ ਸਾਲਾਨਾ ਮੁਕਾਬਲੇ ਹੁੰਦੇ ਸੀ, ਜਿਸ ਵਿੱਚ ਘੋੜਸਵਾਰ ਘੋੜਸਵਾਰੀ ਦੇ ਆਪਣੇ ਜੌਹਰ ਦਿਖਾਉਂਦੇ ਸੀ। ਪਰ ਇਸ ਵਾਰ ਤਾਂ ਘੋੜਸਵਾਰ ਕੋਈ ਆਇਆ ਹੀ ਨਹੀਂ ਸੀ। ਸਿਰਫ ਗੁਰਤੇਜ ਹੀ ਸੀ ਜੋ ਆਪਣੀ ਰਾਣੀ ਘੋੜੀ ਨਾਲ ਸਾਰੇ ਪਿੰਡ ਵਿੱਚ ਲਹਿਰਾ ਰਿਹਾ ਸੀ। ਉਸ ਨੂੰ ਮਾਣ ਸੀ ਕਿ ਮੈਂ ਇਸ ਵਾਰ ਮੁਕਾਬਲਾ ਜਿੱਤਾਂਗਾ, ਕਿਉਂਕਿ ਜਿੱਤਣ ਵਾਲੇ ਨੂੰ ਸਰਦਾਰ ਇਹ ਖਿਤਾਬ ਦਾ ਦਿੱਤਾ ਜਾਂਦਾ ਸੀ, ਰੁਤਬਾ ਦਿੱਤਾ ਜਾਂਦਾ ਸੀ। ਹੁਣ ਪਿੰਡ ਵਿੱਚ ਕੋਈ ਵੀ ਹੋਰ ਮੁਕਾਬਲੇ ਵਿੱਚ ਆ ਨਹੀਂ ਰਿਹਾ ਸੀ, ਤਾਂ ਹੁਣ ਜਸਵਿੰਦਰ ਦੀ ਜੋ ਨੀਅਤ ਸੀ, ਇਸ ਮੁਕਾਬਲੇ ਵਿੱਚ ਭਾਗ ਲੈਣ ਵਾਲੀ ਬਣ ਗਈ। ਪਰ ਉਸ ਦੇ ਸਰੀਰ ਵਿੱਚ ਥੋੜ੍ਹਾ ਜਿਹਾ ਕੁੱਬ ਸੀ ਅਤੇ ਉਸ ਕਰਕੇ ਉਸ ਨੂੰ ਸਾਰੇ ਲੋਕ ਕੁੱਬਾ ਕੁੱਬਾ ਹੀ ਕਹਿੰਦੇ ਸੀ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਕੁੱਬਾ ਭਾਗ ਲੈ ਰਿਹਾ ਹੈ, ਤਾਂ ਲੋਕ ਹੱਸਣ ਲੱਗ ਪਏ ਕਿ ਯਾਰ, ਇਹਨੇ ਕੀ ਕਰਨਾ ਹੈ। ਪਰ ਉਸ ਨੇ ਆਪਣੇ ਚਾਚੇ ਦੀ ਘੋੜੀ, ਜੋ ਅਕਸਰ ਖੇਤਾਂ ਵਿੱਚ ਪੱਠੇ ਲੈ ਕੇ ਆਉਣ ਦਾ ਕੰਮ ਕਰਿਆ ਕਰਦੀ ਸੀ, ਉਸ ਨੂੰ ਲੈ ਲਿਆ ਅਤੇ ਕਿਹਾ ਕਿ ਮੈਂ ਇਸ ਘੋੜੀ ਦੇ ਉੱਤੇ ਹੀ ਚੜ੍ਹ ਕੇ ਇਹ ਮੁਕਾਬਲਾ ਜਿੱਤਣਾ ਹੈ। ਗੁਰਤੇਜ ਤਾਂ ਬੜਾ ਖੁਸ਼ ਹੋ ਰਿਹਾ ਸੀ। ਉਸ ਨੂੰ ਪਤਾ ਸੀ ਕਿ ਮੇਰੀ ਰਾਣੀ ਦੇ ਅੱਗੇ ਕੌਣ ਖੜ੍ਹ ਸਕਦਾ ਹੈ, ਅਤੇ ਉਸ ਨੂੰ ਥੋੜ੍ਹਾ ਜਿਹਾ ਹੰਕਾਰ ਵੀ ਆ ਗਿਆ ਸੀ। ਇਸ ਲਈ ਉਸ ਨੇ ਸਾਰੇ ਪਿੰਡ ਵਿੱਚ ਪਹਿਲਾਂ ਹੀ ਐਲਾਨ ਕਰ ਦਿੱਤਾ ਕਿ ਇਹ ਤਾਂ ਖਿਤਾਬ ਮੈਨੂੰ ਹੀ ਮਿਲਣਾ ਹੈ। ਚਲੋ, ਨਿਯਤ ਸਮੇਂ 'ਤੇ ਜਦੋਂ ਦਿਨ ਆ ਗਿਆ ਤਾਂ ਲੋਕਾਂ ਨੇ ਸਾਰੇ ਪਿੰਡ ਦੇ ਵਿੱਚ ਹੱਲਾਸ਼ੇਰੀ ਦੇਣੀ ਸ਼ੁਰੂ ਕਰ ਦਿੱਤੀ। ਪਰ ਹੱਲਾਸ਼ੇਰੀ ਤਾਂ ਗੁਰਤੇਜ ਦੇ ਨਾਲ ਸੀ, ਕੁੱਬੇ ਨੂੰ ਤਾਂ ਕੋਈ ਵੀ ਸਪੋਰਟ ਨਹੀਂ ਕਰ ਰਿਹਾ ਸੀ। ਲੇਕਿਨ ਫਿਰ ਵੀ ਉਹ ਮੈਦਾਨ ਵਿੱਚ ਆਪਣੀ ਚਾਚੇ ਦੀ ਜੋ ਘੋੜੀ ਸੀ ਭੂਰੀ, ਉਸ ਨੂੰ ਲੈ ਕੇ ਆ ਗਿਆ। ਬੱਚੇ ਬੁੱਢੇ ਸਾਰੇ ਹੱਸ ਰਹੇ ਸੀ, "ਉਹ ਕੁੱਬਿਆ, ਤੂੰ ਪਹਿਲਾਂ ਹੀ ਕੁੱਬਾ ਹੈ, ਡਿੱਗ ਕੇ ਹੋਰ ਨਾ ਕੁੱਬ ਪਵਾ ਲਈਂ, ਤੂੰ ਬੈਠਾ ਰਹਿ, ਟਿਕਿਆ ਰਹਿ।" ਪਰ ਉਹਨੇ ਤਾਂ ਆਪਣਾ ਮਨ ਬਣਾ ਹੀ ਲਿਆ ਸੀ। ਕੁੱਬਾ ਹੁਣ ਆਪਣੇ ਮੈਦਾਨ ਦੇ ਵਿੱਚ ਆ ਚੁੱਕਿਆ ਸੀ। ਗੁਰਤੇਜ ਅਤੇ ਕੁੱਬੇ ਨੇ ਜਦੋਂ ਮੈਦਾਨ ਦੇ ਵਿੱਚ ਪੈਰ ਪਾਇਆ ਤਾਂ ਬੜੀਆਂ ਜ਼ੋਰਦਾਰ ਤਾੜੀਆਂ ਵੱਜ ਰਹੀਆਂ ਸੀ। ਹੈਰਾਨ ਵੀ ਸੀ ਲੋਕ ਕਿ ਯਾਰ, ਕਮਾਲ ਕਰਤੀ ਇਸ ਨੇ ਕਿ ਇਹ ਮੈਦਾਨ ਵਿੱਚ ਆ ਗਿਆ। ਸਾਰਿਆਂ ਨੂੰ ਪਤਾ ਸੀ ਕਿ ਗੁਰਤੇਜ ਨੇ ਹੀ ਜਿੱਤਣਾ ਹੈ। ਜਿਵੇਂ ਹੀ ਘੰਟੀ ਵੱਜੀ, ਘੋੜੀਆਂ ਭੱਜ ਪਈਆਂ। ਰਾਣੀ ਤਾਂ ਹਵਾ ਵਾਂਗ ਭੱਜ ਰਹੀ ਸੀ ਅਤੇ ਕੁੱਬੇ ਦੀ ਘੋੜੀ ਭੂਰੀ ਸੀ ਜਿਹੜੀ, ਉਹ ਤਾਂ ਬਹੁਤ ਹੌਲੀ ਤੁਰ ਰਹੀ ਸੀ, ਉਸ ਤੋਂ ਇੰਨਾ ਨਹੀਂ ਭੱਜਿਆ ਜਾ ਰਿਹਾ ਸੀ। ਪਰ ਅਚਾਨਕ ਕੀ ਹੋਇਆ, ਗੁਰਤੇਜ ਦੀ ਜੋ ਬਹੁਤ ਤੇਜ਼ ਤਰਾਰ ਘੋੜੀ ਸੀ, ਅਚਾਨਕ ਹੀ ਅੱਗੇ ਪਾਣੀ ਵਿੱਚ ਟੱਪਦੇ ਸਾਰ ਇੱਕ ਟੋਏ ਵਿੱਚ ਫਸ ਗਈ ਅਤੇ ਹੁਣ ਉਸ ਦੇ ਕੋਲ ਉੱਥੋਂ ਲੰਘ ਨਹੀਂ ਹੋ ਰਿਹਾ ਸੀ ਅਤੇ ਨਾ ਹੀ ਉੱਥੋਂ ਉਹ ਨਿਕਲ ਸਕਦੀ ਸੀ। ਉਸਨੇ ਬੜਾ ਜ਼ੋਰ ਲਾਇਆ, ਗੁਰਤੇਜ ਨੇ ਬਹੁਤ ਜ਼ੋਰ ਲਾਇਆ, ਪਰ ਉਹ ਨਹੀਂ ਨਿਕਲ ਸਕੀ। ਉੱਧਰ ਕੁੱਬੇ ਨੇ ਵੀ ਆਪਣੀ ਚਾਲ ਨੂੰ ਜਾਰੀ ਰੱਖਿਆ ਅਤੇ ਆਪਣੀ ਘੋੜੀ ਨੂੰ ਹੱਲਾਸ਼ੇਰੀ ਦਿੰਦਾ ਹੋਇਆ ਦੌੜਾਉਂਦਾ ਰਿਹਾ ਅਤੇ ਕਰਦੇ ਕਰਦੇ ਉਹ ਰਾਣੀ ਦੇ ਕੋਲ ਜੀ ਟੱਪ ਗਏ ਅਤੇ ਆਖਰ ਵਿੱਚ ਉਹਨਾਂ ਨੇ ਆਪਣੀ ਮੰਜ਼ਿਲ ਨੂੰ ਪਾ ਲਿਆ। ਪਿੰਡ ਵਿੱਚ ਬੜਾ ਜ਼ੋਰ ਨਾਲ ਸ਼ੋਰ ਹੋਇਆ, "ਕੁੱਬਾ ਜਿੱਤ ਗਿਆ, ਕੁੱਬਾ ਜਿੱਤ ਗਿਆ।" ਕਈ ਲੋਕ ਪਹਿਲਾਂ ਜੋ ਕਹਿੰਦੇ ਸੀ, "ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ", ਪਰ ਅੱਜ ਉਹ ਗਲਤ ਸਾਬਤ ਹੋ ਰਹੇ ਸੀ, ਕਿਉਂਕਿ ਕੁੱਬੇ ਨੇ ਇੱਕ ਮਰੀ ਹੋਈ ਘੋੜੀ ਨਾਲ ਵੀ ਆਪਣਾ ਮੁਕਾਬਲਾ ਜਿੱਤ ਲਿਆ ਸੀ। ਇਸ ਲਈ ਸਾਨੂੰ ਹਮੇਸ਼ਾ ਹੀ ਹਿੰਮਤ ਨਹੀਂ ਹਾਰਨੀ ਚਾਹੀਦੀ। ਹਿੰਮਤ ਰੱਖ ਕੇ ਹੀ ਸਾਨੂੰ ਸਾਰੇ ਕੰਮ ਕਰਨੇ ਚਾਹੀਦੇ ਹਨ। ਜੇਕਰ ਸਾਡੇ ਵਿੱਚ ਹਿੰਮਤ ਹੈ, ਜਜ਼ਬਾ ਹੈ, ਜਨੂੰਨ ਹੈ, ਤਾਂ ਅਸੀਂ ਅੱਗੇ ਜਾ ਸਕਦੇ ਹਾਂ। ਦੋਸਤੋ, ਹਿੰਮਤ ਜਨੂੰਨ ਦੀ ਇਹ ਕਹਾਣੀ ਹੈ ਜੋ ਆਪ ਨੇ ਪੂਰੀ ਦੇਖੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।